ਮਾਤਰ 5 ਰੁਪਏ ਲੱਗਣੇ ਸਰ।
ਮਤਲਬ ਇਹ ਨੁਸਖਾ ਸਿਰਫ 5 ਰੁਪਏ ਦੇ ਵਿੱਚ?
5 ਰੁਪਏ 'ਚ ਘਰੇ ਤਿਆਰ ਕਰੋਗੇ।
ਕੀ ਬਾਤ ਹੈ! ਕਿੰਨਾ ਟਾਈਮ ਚੱਲੂਗਾ ਜੀ?
ਇਸ ਨੁਸਖੇ ਨੂੰ ਅਸੀਂ ਕੋਈ ਵੇਚਣ ਵਾਲੇ ਨਹੀਂ ਹੈਗੇ।
ਠੀਕ ਹੈ।
ਸਾਡੀ ਕੋਈ ਭਾਵਨਾ ਕਿ ਅਸੀਂ ਇਸ ਗਲੋਬਲ ਤੇ ਨੋਬਲ ਫਾਰਮੂਲੇ ਨੂੰ ਅਸੀਂ ਆਪਣੇ ਘਰਾਂ ਤੱਕ ਲੈ ਕੇ ਜਾਣਾ।
ਠੀਕ ਹੈ।
ਸਾਡੇ vaid, ਸਾਡੇ ਬਜ਼ੁਰਗ ਕੈਰੀ ਕਰਦੇ ਸੀ, ਅੱਜ ਅਸੀਂ ਛੱਡ ਗਏ ਹਾਂ ਤੇ ਕਰੋੜਾਂ ਰੁਪਈਆ ਬਾਅਦ ਚ ਉਸੇ ਕੈਂਸਰ ਨਾਲ ਲੜਦੇ ਲੜਦੇ ਅਸੀਂ ਘਰ ਖਾਲੀ ਕਰਾ ਦਿੰਦੇ ਹਾਂ। 5 ਰੁਪਏ ਤੁਹਾਡੀ ਜ਼ਿੰਦਗੀ ਨੂੰ ਨਵਾਂ ਜੀਵਨ ਦੇਣਗੇ। ਸੈੱਲ ਤੁਹਾਡਾ thanks ਕਰਨਗੇ, ਸ਼ੁਕਰ ਕਰਨਗੇ ਕਿ ਇਸ ਇਨਸਾਨ ਨੇ ਇਹ ਇੰਨੀ ਹਿੰਮਤ ਕੀਤੀ ਕਿ ਸਾਡੇ ਅੰਦਰ ਜੋ ਕਮੀ ਸੀ ਉਹਦੀ ਪੂਰਤੀ ਕਰ ਗਿਆ ਬੰਦਾ। ਤੋ ਇਹਦੀ ਟ੍ਰੇਨਿੰਗ ਤੁਸੀਂ ਆਪ ਵੀ ਲੈਣੀ, ਆਪਣੇ ਬੱਚਿਆਂ ਨੂੰ ਦੇਣਾ। 5 ਰੁਪਏ ਮਾਤਰ ਇਹਦੀ ਕਾਸਟ ਆਉਂਦੀ ਹੈ ਵਨ ਟਾਈਮ ਫਾਰਮੂਲਾ ਬਣਾਉਣ ਦੇ ਉੱਤੇ, ਔਰ ਉਹ ਕਾਫੀ ਦਿਨ ਚੱਲਦਾ ਹੈਗਾ। ਇੱਕ ਟੈਕਨੀਕਲ ਤੇ ਟ੍ਰੇਨਿੰਗ ਵਾਲਾ ਫਾਰਮੂਲਾ ਹੈ, ਇਹਨੂੰ ਜਾਣੇ ਅਣਜਾਣੇ 'ਚ ਘਰੇ ਟਰਾਈ ਤੁਸੀਂ ਨਹੀਂ ਕਰਨਾ। ਇਹਦੀ ਟ੍ਰੇਨਿੰਗ ਵਾਸਤੇ ਅਸੀਂ ਸਪੈਸ਼ਲ ਫ੍ਰੀ ਕੈਂਪ ਆਰਗੇਨਾਈਜ਼ ਕਰ ਰਹੇ ਹਾਂ ਮੋਗਾ ਦੇ ਵਿੱਚ 22 ਫਰਵਰੀ ਨੂੰ। ਨੀਚੇ ਦਿੱਤੇ ਨੰਬਰ ਦੇ ਉੱਪਰ ਆਉਣ ਤੋਂ ਪਹਿਲਾਂ ਫ੍ਰੀ ਰਜਿਸਟ੍ਰੇਸ਼ਨ ਜ਼ਰੂਰ ਕਰਾ ਲੈਣਾ ਕਾਲ ਕਰਕੇ।